ਹੈਂ, ਕੀ ਲਿਖੇਗਾ? ਨਹੀਂ, ਵਾਧੂ ਚਾਰਜ ਲਿਖੇਗਾ, ਸੈਕਟਰੀ ਲਿਖੇਗਾ, ਵਾਧੂ ਚਾਰਜ ਲਿਖੇਗਾ। ਆਹ ਦੇ ਲਿਖੇਗਾ, ਗੱਲ ਕਹਿੰਦਾ। ਹਾਂਜੀ, ਅੱਗੇ ਚਲੋ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਵੀਡੀਓ।
ਤੁਸੀਂ ਜਿਹੜੀ ਅੱਜ ਜਿਹੜੇ ਵਾਸਤੇ ਸੱਦਿਆ ਉਹਦੀ ਹਾਜ਼ਰੀ ਲਾ ਲਈ ਹੈ?
ਹੈਂ, ਅੱਜ ਨਹੀਂ ਆਏ ਸਾਡੇ ਬੰਦੇ, ਅੱਜ ਸਾਨੂੰ ਦੱਸਿਆ ਨਹੀਂ, ਕੱਲ੍ਹ ਤੇ ਦੱਸਿਆ ਨੂੰ ਆ ਕੇ।
ਹੈਂ? ਆਹੋ, ਕੱਲ੍ਹ ਤੁਹਾਡੀ ਚਿੱਠੀ ਨਹੀਂ ਗਈ?
ਹਾਂਜੀ, ਚਾਰ ਪੰਜ ਦਿਨ ਪਹਿਲਾਂ ਚਿੱਠੀ ਜਾਵੇ, ਚਿੱਠੀ ਦੇਖਦੇ
ਇੱਦਾਂ ਨਹੀਂ ਗੱਲ, ਚਿੱਠੀ ਚੱਲ ਗਈ ਨਾ, ਤੁਸੀਂ ਆਪਣੀ ਹਾਜ਼ਰੀ ਲਾ ਲਓ ਆਪਣੀ, ਜਿਹੜੇ ਆਏ ਜੇ ਆਪਣੀ ਹਾਜ਼ਰੀ ਲਾਓ।
ਨਹੀਂ, ਬੰਦੇ ਸਾਡੇ ਸਾਰੇ ਕੌਰਮ ਸਾਡੇ ਬੰਦੇ ਆਉਣਗੇ ਫੇਰ ਹੀ ਲਾਵਾਂਗੇ ਜੀ।
ਆ ਤੇ ਲਾਓ, ਨਹੀਂ ਹੈ ਬਸ ਠੀਕ ਹੈ, ਨਾ ਜਾਓ ਤੁਸੀਂ। ਅਸੀਂ ਤੁਹਾਨੂੰ ਸੱਦਿਆ ਨਾ, ਹਾਜ਼ਰੀ ਲਾਉਣੀ ਲਾਓ, ਨਹੀਂ ਲਾਉਣੀ ਤੁਹਾਡੀ ਮਰਜ਼ੀ।
ਹਾਂ,
ਤੁਹਾਨੂੰ ਚਿੱਠੀ ਚੱਲ ਗਈ ਹੈ ਨਾ ਅੱਜ
ਵੇਖੋ, ਚਿੱਠੀ ਸਾਨੂੰ ਕੱਲ੍ਹ ਦੀ ਆਈ ਆ ਤੇ ਬੰਦੇ ਅਹ, ਕੋਈ ਵਾਂਢੇ ਗਿਆ, ਕੋਈ ਕਿਤੇ ਗਿਆ ਵਾ।
ਆ, ਕੱਲ੍ਹ ਦੀ ਚੱਲ ਗਈ ਚਿੱਠੀ। ਆ ਤੇ ਵਾਂਝੇ ਗਏ, ਅਸੀਂ ਦੱਸ ਸਾਡੇ ਸਾਡੇ ਕੋਲ ਇੰਨਾ ਸਟਾਫ ਵਿਹਲਾ ਥੋੜ੍ਹਾ ਹੁੰਦਾ ਵੀ ਪੰਜ ਪੰਜ ਦਸ।
ਕਿਉਂ ਭਾਜੀ, ਜੇ ਇੱਕ ਦਿਨ
ਇਹ ਤਾਂ ਤੁਸੀਂ ਯਾਰ ਲਾਉਣੀ ਲਾਓ, ਸਾਨੂੰ ਸੱਚ ਅਗਲਾ ਬੋਲ ਨੰਬਰ ਬੋਲੋ ਤੁਹਾਡਾ।
ਵੇਖੋ, ਇੱਦਾਂ ਕਿੱਦਾਂ ਤੁਸੀਂ ਗੱਲ ਕਰ ਸਕਦੇ ਸਾਡੇ ਨਾਲ?
Nine triple eight
ਵੇਖੋ ਵੀਡੀਓ
ਹਾਂਜੀ, ਨਾਈਨ
triple eight
ਸਾਹਿਬ,
ਤਿੰਨ ਅੱਠ
ਛੱਬੀ ਤਰਿਆਸੀ ਇਕਿਆਸੀ ਤਰਿਆਸੀ ਇਕਿਆਸੀ।
ਛੱਬੀ ਤਰਿਆਸੀ ਤੇ ਇਕਿਆਸੀ। ਭਾਜੀ, ਤਾਂ ਅਸੀਂ ਤੁਹਾਨੂੰ ਚਿੱਠੀ ਭੇਜਤੀ ਆ।
ਤੁਸੀਂ ਸ਼ਾਮ ਨੂੰ ਬੰਦਾ ਭੇਜਣ ਦੇ ਜੇ, ਬੰਦਾ ਸ਼ਾਮ ਨੂੰ ਕਿਤੇ ਵਾਂਢੇ ਗਿਆ ਹੋਵੇ। ਹੁਣ ਸਾਡੇ ਭੂਆ ਦੇ ਮੁੰਡੇ ਦੀ ਡੈਥ ਹੋਈ ਆ ਪਰਸੋਂ ਨੂੰ, ਉਹਦਾ ਕਿ ਭੋਗ ਵਾ, ਮੈਂ ਉੱਥੇ ਗਿਆ ਤਾਂ ਮੈਂ ਕਿੱਦਾਂ ਆ ਜਾਊਂਗਾ?
ਸ਼ਾਮ ਆਪਾਂ ਕਿੱਥੋਂ ਬੰਦੇ ਲਿਆਈਏ? ਆਪਾਂ ਬੰਦੇ ਕਿੱਥੋਂ ਲਿਆਈਏ ਨਾ, ਦੱਸੋ ਸਟਾਫ।
ਹੈਂ, ਤੁਸੀਂ ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਡੀਲ ਇਦਾਂ ਹੀ ਕੀਤਾ ਜੇ।
ਚਲੋ, ਹਾਂਜੀ ਹਾਂਜੀ।
ਸੁਣੋ ਮੇਰੀ ਗੱਲ, ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਇਦਾਂ ਡੀਲ ਕੀਤਾ, ਤੁਸੀਂ ਮੇਰੇ ਵੱਲ ਪਿੱਠ ਕਰਕੇ ਗੱਲ ਕੀਤੀ, ਮੂੰਹ ਕਰਕੇ ਗੱਲ ਨਹੀਂ ਕੀਤੀ ਮੇਰੇ ਨਾਲ।
ਮੈਂ ਤੁਹਾਡੇ ਮੈਂ ਫੋਨ ਤੇ ਲੱਗਿਆ ਤੇ ਗੱਲ ਤਾਂ ਦੱਸੋ ਕੀ ਕਰ ਮੈਂ ਦੱਸੋ ਕੀ ਕਰਾਂ?
ਹੁਣ ਤੁਸੀਂ ਲੱਗੇ ਜੇ, ਮੈਂ ਬਿਲਕੁਲ ਮੰਨਦਾ ਵਾਂ, ਹੁਣ ਤੁਸੀਂ ਇਹੋ ਲੱਗੇ ਜੇ, ਇਹੋ ਵੇਲੇ ਤੁਸੀਂ ਕੰਮ ਕਰਦੇ ਜੇ, ਠੀਕ ਹੈ ਨਾ?
ਆਹੋ, ਤੁਹਾਡੇ ਘਰ ਚਿੱਠੀ ਚੱਲ ਗਈ ਆ ਨਾ।
ਪਹਿਲਾਂ ਤੁਹਾਡੀ ਮੀਟਿੰਗ ਚੱਲਣ ਦੀ ਕੀ, ਮੈਂ ਤੁਹਾਨੂੰ ਮਿਲਣਾ ਆ ਕੇ, ਮੈਂ ਤੁਹਾਨੂੰ ਪੰਜ ਵਾਰੀ ਮਿਲਿਆ ਆ ਕੇ, ਤੁਸੀਂ ਮੈਨੂੰ ਪਹਿਲਾਂ ਸੈਕਟਰੀ ਅਲਾਊਡ ਨਹੀਂ ਕੀਤਾ।
ਆਹ ਆਹ ਹਾਂਜੀ, ਹੁਣ ਕੀ ਮੈਂ ਤੁਹਾਨੂੰ ਚਿੱਠੀ ਚੱਲ ਗਈ।
ਤੁਸੀਂ ਮੈਨੂੰ ਇੰਨੀ ਵਾਰੀ ਮੇਰੇ ਨਾਲ ਗੱਲ ਕੀਤੀ, ਗੱਲ ਕਰਕੇ ਤੁਸੀਂ ਮੇਰੇ ਨਾਲ ਮੂੰਹ ਨਹੀਂ ਮੇਰੇ ਨਾਲ ਕੀਤਾ, ਤੁਸੀਂ ਪਿੱਠ ਕਰਕੇ ਮੇਰੇ ਨਾਲ ਗੱਲ ਕਰਦੇ।
ਹਾਂਜੀ ਹਾਂਜੀ।
ਠੀਕ ਹੈ, ਤੁਹਾਡੇ ਤੇ ਪ੍ਰੈਸ਼ਰ ਵਾ, ਅਸੀਂ ਵੀ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ।
ਆ ਤਾਂ ਕੀ ਕਰਾਂ ਮੈਂ, ਦੱਸੋ? ਪਾਓ।
ਹਾਂਜੀ,
ਮੈਂ ਤਾਂ ਤੁਹਾਡੇ ਪਾਸੇ ਗੱਲ ਹੀ ਹੈਂ, ਤੇ ਬਾਕੀ ਆਪਾਂ ਕੰਮ ਛੱਡ ਦਈਏ?
ਦਸਾਂ ਪਿੰਡਾਂ ਜਿੰਨਾ ਪਿੰਡ ਵਾ, ਦਸਾਂ ਪਿੰਡਾਂ ਜਿੰਨਾ ਪਿੰਡ ਵਾ, ਉਹਨੂੰ ਤੁਸੀਂ ਸੈਕਟਰੀ ਨਹੀਂ ਤੱਕ ਦੇ ਸਕੇ।
ਕਿਹਨੂੰ ਦੇ ਦਈਏ?
ਹੈਂ, ਤੁਸੀਂ ਮ- ਨਹੀਂ, ਤੁਸੀਂ ਪਿੰਡ ਨੂੰ ਸੈਕਟਰੀ ਤੁਹਾਂ ਦੇਣਾ, ਕਿਹਨੇ ਦੇਣਾ ਵਾ?
ਮੈਂ ਤਾਂ ਕੰਮ ਛੱਡਦਾ ਸਾਰੇ ਪਿੰਡ ਦਾ। ਕਿੰਨੇ ਨਾ ਆ ਤੇ ਮੈਂ ਸੈਕਟਰੀ ਤੇ ਇਦਾਂ ਦੇਣਾ ਜਿੱਦਾਂ ਤੂੰ ਕਹਿਣ ਡਿਆ।
ਆ ਤੇ ਮੈਂ ਹੁਣ ਤੁਹਾਨੂੰ ਅੱਜ ਗੱਲ ਕਰਨੇ ਆ, ਤੁਹਾਨੂੰ ਮੈਂ ਕਿ- ਤਿੰਨ ਵਾਰੀ ਪੁੱਛ ਕੇ ਗਿਆ ਵਾਂ, ਮੇਰੇ ਕੋਲ ਰਿਕਾਰਡਿੰਗਾਂ ਵਾ, ਸਾਰੀ ਸੈਂਡ ਕੀਤੀਆਂ ਮੈਂ ਸਾਰੀਆਂ, ਕੋਰਟ ਤੇ ਕੇਸ ਵਾ ਸਾਰਾ ਲਾਇਆ ਵਾ।
ਆਹੋ, ਆ ਪੁੱਛ ਕੇ। ਆਹੋ, ਹਾਂਜੀ। ਆਹੋ, ਫਿਰ ਫਿਰ ਕੀ ਹੋਊਗਾ?
ਉਹ ਹੁਣ ਤੁਹਾਨੂੰ ਈਮੇਲ ਤੁਹਾਨੂੰ ਵੀ ਆ ਗਈ, ਡੀਡੀਪੀਓ ਸਾਹਿਬ ਨੂੰ ਵੀ ਆ ਗਈ, ਡੀਸੀ ਸਾਹਿਬ ਨੂੰ ਵੀ ਆਈ ਆ।
ਆ ਫਿਰ ਕੀ? ਆਹ ਉਹਦਾ ਕੀ ਹੋਊਗਾ? ਕੀ ਮੇਰੀ ਮੇਲਾ ਕੀ ਹੋਣਾ?
ਉਹਦਾ ਹੱਲ ਹੋਣਾ ਵਾ।
ਭਾਲੋ ਨਾ, ਫਿਰ ਫਿਰ ਕੀ ਹੋਊਗਾ?
ਹਾਂ, ਤੁਹਾਡਾ ਫਰਜ਼ ਬਣਦਾ ਜੀ।
ਐ ਕੀ ਕਰਾਂ ਫਿਰ?
ਤੁ- ਤੁਸੀਂ ਮੈਨੂੰ ਇੱਕ ਵਾਰੀ ਡੀਲ ਨਹੀਂ ਕੀਤਾ, ਤੁਹਾਡੀਆਂ ਤਿੰਨੋਂ ਰਿਕਾਰਡਿੰਗਾਂ ਮੈਂ ਭੇਜੀਆਂ।
ਅੱਛਾ, ਉਹਦੇ ਨਾਲ ਕੀ ਹੋਣਾ?
ਹਾਂਜੀ, ਜਿੱਦਾਂ ਤੁਸੀਂ ਮੇਰੇ ਨਾਲ ਡੀਲ ਕੀਤਾ, ਤੁਹਾਂ ਮੇਰਾ ਮੂੰਹ ਨਹੀਂ ਕੀਤਾ।
ਹਾਂਜੀ, ਆ ਫਿਰ ਤੁਹਾਨੂੰ ਬੈਠ ਫੜਾ।
ਧਾਰੀਵਾਲ ਮੁਰਦਾਬਾਦ, ਬੀਡੀਓ ਧਾਰੀਵਾਲ ਮੁਰਦਾਬਾਦ। ਝੂਠੇ ਪਰਚੇ ਕਰਾਉਣ ਵਾਲਾ ਤੁਹਾਡਾ ਝੂਠੇ ਪਰਚੇ ਕਰਾਉਣ ਵਾਲਾ ਤੁਹਾਡਾ ਜਿਹੜਾ ਸਰਪੰਚ ਨਾਲ ਖਊ, ਉਹਦਾ ਬੇੜਾ ਗਰਕ ਹੋਊ। ਜਿਹੜਾ ਸਰਪੰਚ ਨਾਲ ਖਊ, ਉਹਦਾ ਬੇੜਾ ਗਰਕ ਹੋਊ। ਸੁਧੀਰ ਚਾਬਾ ਮੇਰਾ ਨਾਂ ਜੀ, ਸਰਪੰਚ ਪਿੰਡ ਕਲੇਰ ਕਲਾਂ ਤੋਂ। ਤੇ ਸਾਡਾ ਇਦਾਂ ਹੋਇਆ ਕਿ ਸਾਡੇ ਘਰੋਂ ਦਾ ਮਸਲਾ ਹੈਗਾ ਥੋੜ੍ਹਾ ਜਿਹਾ, ਤੇ BDPO ਸਾਹਿਬ ਹੋਣਾ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਤਿੰਨ ਤਰੀਕ ਨੂੰ, ਮਾਰਚ ਦੀ ਨੂੰ, ਕਿ ਆਪਣੇ ਤੁਸੀਂ ਆਓ ਉੱਥੇ ਸਾਢੇ ਦਸ ਵਜੇ ਸਵੇਰੇ। ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ। ਅਤੇ ਉਹਦੇ ਵਿੱਚ ਅਸੀਂ ਸਵੇਰੇ ਜੇ ਸਾਢੇ ਦਸ ਦਾ ਟਾਈਮ ਦਿੱਤਾ ਅਤੇ ਅਸੀਂ ਮੈਂ ਗਿਆ ਦੋ ਢਾਈ ਵਜੇ, ਅਤੇ ਕਿਉਂਕਿ ਬੰਦੇ ਸਾਰੇ ਮੇਲੇ 'ਤੇ ਗਏ ਸੀਗੇ, ਚੋਲੇ ਦਾ ਮੇਲਾ ਚੱਲਣ ਦਾ ਸੰਗ ਦਾ। ਅਤੇ ਮੈਂ ਗਿਆ ਉੱਥੇ ਜਾ ਕੇ ਜਾ ਕੇ ਮਿਲਿਆ ਵਾਂ ਅਤੇ ਮੀਟਿੰਗ ਚੱਲਣ ਦੇ ਪਹਿਲਾਂ ਮਨਰੇਗਾ ਦੀ ਘੰਟਾ ਉੱਥੇ ਮੈਂ ਵੇਟ ਕੀਤੀ ਆ। ਫਿਰ ਮੈਂ ਗਿਆ ਅਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ, ਅਤੇ ਮੈਂ ਮਿਲਿਆ ਅਤੇ ਮੈਨੂੰ ਕਹਿੰਦੇ ਹਾਂਜੀ ਤੁਸੀਂ, ਮੈਂ ਦੱਸਿਆ ਕਿ ਮੈਂ ਪਿੰਡ ਕਲੇਰਾਂ ਤੋਂ ਆਇਆ, ਸਰਪੰਚ ਵਾਂ ਜੀ, ਅਤੇ ਤੁਹਾਨੂੰ ਸੱਦਿਆ ਅੱਜ। ਹਾਂਜੀ ਤੁਸੀਂ ਆਏ ਜੀ ਅਤੇ ਆਪਣਾ ਕਰੋ ਸਾਈਨ। ਅਤੇ ਮੈਂ ਸਾਡੀ ਟੀਮ ਤਾਂ ਸਾਰੀ ਆਈ ਨਹੀਂ, ਸਾਡੇ ਸਾਰੇ ਮੈਂਬਰ ਤਾਂ ਗਏ ਮੇਲੇ 'ਤੇ, ਹੈਂ ਸੰਗ ਦਾ ਮੇਲਾ ਚੱਲਣ ਦਿਆ ਵਾ ਅਤੇ ਤੁਸੀਂ ਕੱਲ੍ਹ ਸ਼ਾਮਾਂ ਨੂੰ ਚਿੱਠੀਆਂ ਪਾਈਆਂ ਜੇ, ਹੈਂ ਅਤੇ ਤੁਸੀਂ ਸਵੇਰ ਦਾ ਟਾਈਮ ਦੇ ਚੌਵੀ ਘੰਟੇ ਪੂਰੇ ਵੀ ਨਹੀਂ ਬਣਦੇ। ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ, ਕੋਈ ਟਾਈਮ ਹੁੰਦਾ ਵਾ ਹਫ਼ਤੇ ਦਾ, ਦਸ ਦਿਨਾਂ ਦਾ, ਅਤੇ ਦਸ ਦਿਨ ਪਹਿਲਾਂ ਤੁਸੀਂ ਸਾਨੂੰ ਦੱਸੋ ਨਹੀਂ, ਚਾਰ ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ। ਅਤੇ ਆਂਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਹੋਰ ਵੀ ਕਈ ਕੰਮ ਕਰਨੇ, ਇਕੱਲੇ ਤੁਹਾਡੇ ਨਹੀਂ ਇਕੱਲੇ ਕੰਮ ਕਰਨੇ ਪਿੰਡ ਦੇ। ਮੈਂ ਕਿਹਾ ਵੇਖੋ ਜੀ, ਤੁਸੀਂ ਵਿਕਾਸ ਵਾਸਤੇ ਬੈਠੇ ਜੇ ਅਤੇ ਅਸੀਂ ਵੀ ਪਿੰਡ ਦਾ ਵਿਕਾਸ ਕਰਨਾ, ਅਸੀਂ ਪਿੰਡ ਦੇ ਮਤਲਬ ਕਿ ਚੁਣੇ ਹੋਏ ਜਨਤਾ ਦੇ ਨੁਮਾਇੰਦੇ ਹਾਂ ਅਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲੀ ਕੰਮ ਕਰਨਾ ਵਾ। ਅਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ, ਤੁਸੀਂ ਆਪਣੇ ਸਾਈਨ ਕਰੋ ਅਤੇ ਆਪਣਾ ਜਾਓ, ਜਿਹਨੇ ਹੋਰ ਵੀ ਆਉਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ। ਮੈਂ ਇੱਥੇ ਮੈਂਬਰ ਤਾਂ ਕੋਈ ਵੀ ਨਹੀਂ ਆ, ਕੋਈ ਵਾਂਢੇ ਗਿਆ ਵਾ, ਕੋਈ ਮੇਲੇ 'ਤੇ ਗਿਆ ਵਾ, ਕੋਈ ਕਿਤੇ ਗਿਆ ਵਾ। ਆਂਦਾ ਫਿਰ ਸਾਨੂੰ ਨਹੀਂ ਪਤਾ ਇੰਨਾ ਕੰਮ, ਤੁਸੀਂ ਆਪਣਾ ਕੰਮ ਕਰੋ। ਅਤੇ ਮੈਂ ਕਿਹਾ ਆਪਣੇ ਬੀ ਡੀ ਓ ਸਾਹਿਬ, ਤੁਸੀਂ ਪਹਿਲਾਂ ਵੀ ਸਾਡੇ ਨਾਲ ਇੱਦਾਂ ਡੀਲ ਕੀਤਾ ਵਾ, ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਤੁਸੀਂ ਸੈਕਟਰੀ ਨਹੀਂ ਦੇ ਦੇ, ਅਤੇ ਸੈਕਟਰੀ ਹਜੇ ਤੱਕ ਵੀ ਨਹੀਂ ਸਾਨੂੰ ਪਤਾ ਤੁਹਾਨੂੰ ਸੈਕਟਰੀ ਸਾਡਾ ਹੈ ਕਿਹੜਾ ਵਾ। ਕਦੀ ਸੋਨੂੰ ਸੈਕਟਰੀ ਦੇ ਦਿੰਦੇ, ਕਦੀ ਕੋਈ ਹੋਰ ਦੇ ਦਿੰਦੇ ਜੇ, ਅਤੇ ਸਾਨੂੰ ਸਮਝ ਨਹੀਂ ਲੱਗਦੀ। ਜੇ ਸੋਨੂੰ ਨੂੰ ਪੁੱਛਦੇ ਹਾਂ, ਉਹ ਆਂਦਾ ਮੇਰੇ ਕੋਲ ਚਾਰਜ ਖੋਹ ਲਿਆ ਵਾ। ਜੇ ਕਿ ਦੂਜੇ ਨੂੰ ਪੁੱਛਦੇ ਹਾਂ, ਆਂਦਾ ਮੈਂ ਹਜੇ ਤੱਕ ਚਾਰਜ ਲਿਆ ਹੀ ਨਹੀਂ ਆ। ਅਤੇ ਸਾਨੂੰ ਇੱਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ, ਇਹਨਾਂ ਨੇ ਬੀ ਡੀ ਓ ਸਾਹਿਬ ਉਹਨਾਂ ਨੇ। ਵੀਡੀਓ ਜੇ ਮੈਂ ਬਣਾਉਂਦਿਆਂ ਵਾਂ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦੱਸਤਾ, ਅਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ। ਅਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ, ਹਾਂਜੀ ਵੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਸੀਗੇ, ਇੱਕ ਆਪਣਾ ਸੋਨੂੰ ਸੈਕਟਰੀ ਸੀਗਾ, ਇੱਕ ਸਰਜੀਤ ਸੀਗਾ, ਅਤੇ ਦੋ ਤਿੰਨ ਜਿਹੜੇ ਸੀਗੇ ਉਹ ਤਾਂ ਮੈਂ ਨਾਂ ਤੋਂ ਨਹੀਂ ਜਾਣਦਾ, ਅਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਧੱਕਾ ਮੁੱਕੀ ਅਤੇ ਘਸੁੰਨ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਫਿਰ ਉੱਥੋਂ ਨਿਕਲਿਆ।
ਮਾਰਿਆ ਵੀ ਦੋਵਾਂ ਧਿਰਾਂ।
ਪਰਚਾ ਕੀ ਕਰਾਇਆ ਗਿਆ ਤੁਹਾਡੇ ਤੋਂ?
ਪਰਚਾ ਵੇਖੋ ਤਿੰਨ ਸੌ ਤਰਵੰਜਾ ਦਾ ਉਹਨਾਂ ਨੇ ਕਰਿਆ, ਇੱਕ ਸੌ ਛਿਆਸੀ ਤੱਕ ਕਿ ਇਹਨਾਂ ਇੱਕ ਕਾਗਜ਼ੀ ਮਤਲਬ ਫਾਈਲਾਂ ਪਾੜੀਆਂ, ਇਹਦਾ ਕੁਛ ਕੀਤਾ ਵਾ।
ਕੀ ਲਿਖਿਆ?
ਅਤੇ ਇੱਥੋਂ ਤੱਕ ਕਿ ਮੈਂ ਤਾਂ ਵੇਖੋ ਉੱਥੇ ਆਪਣੇ 'ਤੇ ਬੈਠਾ ਵਾਂ, ਉਹਨਾਂ ਦੇ ਗੱਲਬਾਤ ਕਰਦੇ ਹਾਂ ਬੜੇ ਆਰਾਮ ਨਾਲ, ਅਤੇ ਜਿੱਦਾਂ ਇਹਨਾਂ ਦਾ ਪਲਾਨ ਹੁੰਦਾ, ਜਿਹੜੇ ਬੰਦੇ ਉੱਥੇ ਬਾਹਰ ਬਿਠਾਏ, ਮੈਂ ਤਾਂ ਉੱਥੋਂ ਹਿਸਾਬ ਨਾਲ ਜਿੱਦਾਂ ਇਹਨਾਂ ਨੇ ਕੋਈ ਪਲਾਨ ਕੀਤਾ ਹੈਗਾ।
ਕਲੇਰ ਕਲਾਂ ਹੈ ਜੀ। ਮੈਂ ਮੈਂਬਰ ਪੰਚਾਇਤ ਦਾ ਮੈਂਬਰ ਹਾਂ ਜੀ।
ਜਿਹੜੀ ਸਾਰੀ ਘਟਨਾ ਵਾਪਰੀ ਆ, ਤੁਸੀਂ ਉਦੋਂ ਕਿੱਥੇ ਸੀ ਤੇ ਕੀ ਸਾਰੀ ਗੱਲਬਾਤ ਹੋਈ?
ਸਰ, ਮੈਂ ਉਦੋਂ ਆਪਣੇ ਕਿਸੇ ਦੀ ਮਤਲਬ ਕਿ ਮੈਰਿਜ ਸੀ, ਮੈਂ ਹਲਵਾਈ ਦਾ ਕੰਮ ਕਰਦਾ ਅਤੇ ਮੈਂ ਮੈਰਿਜ 'ਤੇ ਗਿਆ ਹਾਂ ਅਤੇ ਉਹਨਾਂ ਦਾ ਇੱਕ ਮੈਂਬਰ ਆਇਆ ਸੀ ਅਤੇ ਉਹ ਆ ਕੇ ਅਤੇ ਮੇਰੀ ਵਾਈਫ ਨੂੰ ਪੁੱਛਦਾ ਸੀ ਵੀ ਮਤਲਬ ਕਿ ਉਹ ਚਿੱਠੀ ਆਈ ਆ ਅਤੇ ਅਸੀਂ ਕਿਹਾ ਠੀਕ ਹੈ ਜੀ।
ਮੀਟਿੰਗ ਹੋਈ।
ਉਹਨਾਂ ਮੈਨੂੰ ਸੁਣਾ ਦਿੱਤਾ, ਮੈਂ ਚਲੋ ਠੀਕ ਹੈ। ਮੈਂ ਭਾਈ ਹੁਣਾਂ ਨਾਲ, ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਮਤਲਬ ਕਿ ਇੱਦਾਂ ਦਾ ਆਏ ਸੀ, ਆਂਦੇ ਕੋਈ ਗੱਲ ਨਹੀਂ ਵੀ ਕੋਈ ਨਹੀਂ ਕਰ ਲਾਂਗੇ। ਉਹ ਚਾਰ ਤਰੀਕ 'ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ 'ਤੇ ਹਲਵਾਈ ਦੇ ਅਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ, ਅਸੀਂ ਮੀਟਿੰਗ ਦਾ ਪਤਾ ਕਰ ਆਉਂਦੇ ਹਾਂ। ਅਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ, ਅਤੇ ਬਾਕੀ ਜਿਹੜੇ ਮੈਂਬਰ ਸੀ ਉਹ ਵੀ ਕੋ ਆਪਣੇ ਕੰਮਾਂ ਕਾਰਾਂ 'ਤੇ ਸੀ, ਕੁਛ ਮੇਲਾ ਵੇਖਣ ਗਏ, ਆਪਣਾ ਚੋਲਾ ਸਾਹਿਬ ਦਾ ਮੇਲਾ ਸੀ, ਅਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਇਕੱਲੇ ਗਏ। ਹਾਂਜੀ, ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ।
ਕੀ ਲੱਗਦਾ ਕਿ ਇਹ ਗਲਤ ਕੀਤਾ ਗਿਆ ਉਹਨੂੰ?
ਝੂਠਾ
ਇਹ ਬਹੁਤ ਮਤਲਬ ਕਿ ਗਲਤ ਕੀਤਾ ਗਿਆ ਹੈ, ਇਹ ਝੂਠਾ ਪਰਚਾ ਕੀਤਾ ਵਾ, ਇਹ ਸਾਰੀ ਧੱਕੇਸ਼ਾਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ।
ਝੂਠਾ ਪਰਚਾ, ਧੱਕੇਸ਼ਾਹੀ।
ਇਹ ਸਰ ਮਾਮਲਾ ਵੀ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਸਮੂਹ ਪੰਚਾਇਤ ਨੂੰ ਚਾਰ ਤਿੰਨ ਨੂੰ, ਦਫ਼ਤਰ ਆ ਕੇ ਆਪਣਾ ਹਾਜ਼ਰ ਹੋ, ਤੇਰਾ ਕੋਰਮ ਸਿੱਧ ਨਹੀਂ ਹੁੰਦਾ। ਉਹਦੇ ਸੰਬੰਧ 'ਚ ਜਿਹੜਾ ਅਸੀਂ ਨੋਟਿਸ ਭੇਜਿਆ ਸੀ, ਇਹ ਸਾਡੇ ਦਫ਼ਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ। ਠੀਕ ਹੈ ਜੀ। ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦ- ਦਫ਼ਤਰ ਦੀ ਜਿਹੜੀ ਆ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ। ਅਸੀਂ ਇਹਨੂੰ ਕਿਹਾ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ, ਜੇ ਤੇਰਾ ਕੋਈ ਵੀ ਤੇਰੇ ਮੈਂਬਰ ਹੈ, ਮੈਂਬਰ ਇਕੱਲੇ ਇਕੱਲੇ ਮੈਂਬਰ ਦੇ ਆਪਣੇ ਦਫ਼ਤਰ ਦੇ ਜਿਹੜਾ ਤੇਰਾ ਕੋਰਮ ਹੈ, ਕੋਰਮ ਸਿੱਧ ਕਰਕੇ ਅਸੀਂ ਤੇਰਾ ਡੀਡੀਪੀਓ ਸਾਹਿਬ ਨੂੰ ਪੈਣਾ, ਫਿਰ ਤੇਰਾ ਪ੍ਰਬੰਧਕ ਕਰਨਾ, ਅਸੀਂ ਪ੍ਰਬੰਧਕ ਲਾਸ ਦੇ ਪ੍ਰਬੰਧਕ ਜਿਹੜਾ ਡੀਡੀਪੀਓ ਸਾਹਿਬ ਨੇ, ਸਾਨੂੰ ਸਿਰਫ ਤੁਸੀਂ ਬਿਆਨ ਦਿਓ ਆ ਕੇ ਸਾਰੇ ਮੈਂਬਰ ਤੇ ਸਰਪੰਚ। ਇਹਦੇ ਮੈਂਬਰ ਇਹਨੇ ਆ ਕੇ ਦਫ਼ਤਰ ਆ ਕੇ ਹੁੱਲੜਬਾਜ਼ੀ ਸ਼ੁਰੂ ਕਰਤੀ। ਹੁੱਲੜਬਾਜ਼ੀ ਕਰਕੇ ਦਫ਼ਤਰੋਂ ਕਾਗਜ਼ ਲੈ ਕੇ ਬਾਹਰ ਢਾਬੇ ਦੇ ਦੌੜ ਗਿਆ ਜੀ। ਉੱਥੋਂ ਜਾ ਕੇ ਸਾਡੇ ਦਫ਼ਤਰ ਦੇ ਜਿਹੜਾ ਸੇਵਾਦਾਰ ਆ ਉਹਨੂੰ ਫੜ ਲਿਆ ਜੀ। ਉਹ ਤੋਂ ਬਾਅਦ ਜਿਹੜੀ ਪੁਲਿਸ ਆ ਗਈ ਆ, ਪੁਲਿਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਬਲ ਦੇ ਢਾਬੇ ਦੇ ਜਿਹੜੇ ਸੀਸੀ ਕੈਮਰੇ ਆ, ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ਼ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜ ਆ ਉਹ ਢਾਬੇ ਦਾ।
ਇਸ ਘਟਨਾ ਕਦੋਂ ਵਾਪਰੀ, ਕਿੰਨੀ ਤਰੀਕ ਨੂੰ?
ਇਹ ਘਟਨਾ ਮੈਂ ਆਪਣੀ ਚਾਰ ਤਿੰਨ ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ।
ਬਦਤਮੀਜ਼ੀ ਕੀਤੀ ਕੀਤੀ ਜਾ ਰਹੀ ਹੈ।
ਨਹੀਂ ਜੀ, ਬਦਤਮੀਜ਼ੀ ਨਹੀਂ ਕੀਤੀ। ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤਾਂ ਸਾਨੂੰ ਬਿਆਨ ਦੇ ਰਿਹਾ, ਨਾ ਸਾਨੂੰ ਇਹ ਕਿਹਾ ਤੂੰ ਸਾਨੂੰ ਆਪਣੇ ਬਿਆਨ ਦੇ, ਮੈਂਬਰਾਂ ਦੇ ਵੱਖਰੇ ਬਿਆਨ ਦੇ, ਬਿਆਨ ਨਹੀਂ ਦੇ ਰਿਹਾ, ਦਫ਼ਤਰ ਆ ਕੇ ਬਦਤਮੀਜ਼ੀ ਕਰੀ ਜਾ ਰਿਹਾ। ਇੱਥੇ ਲੇਡੀ ਸਟਾਫ ਬੈਠੇ, ਅਸੀਂ ਪੈਦਾ ਮੀਟਿੰਗ ਕਰਨ ਦੇ, ਅਸੀਂ ਕਿਹਾ ਵੀ ਤੂੰ ਆਪਣੇ ਬਿਆਨ ਦੇ, ਵੀ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ, ਤੇਰੇ ਸਿਰ ਤਾਂ ਬਿਆਨ ਲੈਣੇ ਆ, ਅਸੀਂ ਕੋਈ ਪ੍ਰਬੰਧਕ ਨਾਲ ਪ੍ਰਬੰਧਕ ਜਿਹੜਾ ਜ਼ਿਲ੍ਹਾ ਵਿਕਾਸ ਤੇ ਅਫਸਰ ਗੁਰਦਾਸਪੁਰ ਦਾ ਹੋਣਾ, ਅਸੀਂ ਤਾਂ ਜੋ ਵੀ ਤੇਰਾ ਬਿਆਨ ਲਿਖ ਕੇ ਡੀਡੀਪੀਓ ਸਾਨੂੰ ਭੇਜ ਦੇਣੇ, ਤੁਹਾਡੇ ਇਕੱਲੇ ਆਹ ਇਹਦੇ ਮੈਂਬਰ ਸਰਪੰਚ ਦੇ ਹੱਕ 'ਚ ਆਹ ਜਿਹੜੇ ਸਰਪੰਚ ਦੇ ਉਹ ਦੋੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀਡੀਪੀਓ ਸਾਹਿਬ ਨੇ ਡੀਡੀਪੀਓ ਸਾਹਿਬ ਨੇ ਫਿਰ ਨੋਟਿਸ ਭੇਜਣਾ ਹੁੰਦਾ ਤੇ ਫਿਰ ਪ੍ਰਬੰਧਕ ਲੱਗ ਸਕਦਾ, ਸਿੱਧਾ ਨਹੀਂ ਪ੍ਰਬੰਧਕ ਲੱਗ ਸਕਦਾ। ਆਪਾਂ ਦ- ਦੋ ਚਾਰ ਦਿਨ ਪਹਿਲਾਂ ਭੇਜ ਦਿੰਦੇ ਚਿੱਠੀ।
ਪਰ ਇਹਦੇ ਚੌਵੀ ਘੰਟੇ ਵੀ ਨਹੀਂ ਬੰਦ।
ਚੌਵੀ ਘੰਟੇ ਨਹੀਂ।
ਨਹੀਂ, ਇਹਦੇ ਨਹੀਂ, ਆਪਾਂ ਜਿਹੜੀ ਚਿੱਠੀ ਭੇਜੀ ਆ ਸਾਡਾ ਪੰਜੀ ਦੋ ਦਾ ਨੰਬਰ ਲੱਗਾ ਜੀ। ਹਾਂਜੀ, ਤੇ ਸੇਵਾਦਾਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ। ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ, ਕੋਈ ਮਿਲਦਾ ਕੋਈ ਨਹੀਂ ਮਿਲਦਾ, ਕੋਈ ਬੰਦਾ ਮਤਲਬ ਚਲੋ ਲੇਬਰ ਕਲਾਸ ਦਾ ਵੀ ਹੁੰਦੇ ਆ ਮੈਂਬਰ, ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੇ ਘਰ ਜਾ ਕੇ ਤਰਮੀਮ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ। ਪਰ ਅਸੀਂ ਇਹਨੂੰ ਜਿਹੜੇ ਚਾਰ ਤਿੰਨ ਨੂੰ ਸੱਦਿਆ।
ਉਹ ਉਹ ਕਹਿੰਦਾ ਮੈਂ ਜਦੋਂ ਇੱਕ ਦੋ ਵਾਰੀ ਪਹਿਲਾਂ ਵੀ ਗਿਆ ਵਾਂ ਤੇ ਵੀਡੀਓ ਸਾਹਿਬ ਮੇਰੇ ਨਾਲ ਸਹੀ ਬਿਹੇਵ ਨਹੀਂ ਕਰਦੇ, ਕਿ ਮੇਰੇ ਨਾਲ ਬਦਤਮੀਜ਼ੀ ਕਰਦੇ। ਇਹ ਕਿੰਨੀ ਸੱਚਾਈ ਹੈ?
ਇਹਦੇ ਬਾਰੇ ਵੇਖੋ ਜੀ, ਜਿਹੜਾ ਸਰਪੰਚ ਆ, ਮੈਂਬਰ ਆ, ਲੋਕਲ ਆ, ਇੱਦਾਂ ਹੋ ਨਹੀਂ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ। ਇਹ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ, ਜੋ ਇਹਦੇ ਬਦਤਮੀਜ਼ੀ ਕੀਤੀ ਪੁਲਿਸ ਨੇ ਵੇਖੀ, ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ ਇਹਦੇ ਬਾਰੇ, ਆਪਾਂ ਜੋ ਕੈਮਰਾ ਚੈੱਕ ਹੋ ਸਕਦਾ ਜੀ।
ਠੀਕ।